ਕੈਨੇਡਾ ਦੇ ਵਿੱਚ ਲਾਪਤਾ ਹੋਏ ਨੌਜਵਾਨ ਦਾ ਕਤਲ, ਪਤਾ ਲੱਗਣ ਤੇ ਮਾਪਿਆਂ ਦਾ ਰੋ ਰੋ ਹੋਇਆ ਬੁਰਾ ਹਾਲ। ਪਰਿਵਾਰ ਦਾ ਸ਼ੱਕ, ਦੋਸਤਾਂ ਨੇ ਕੀਤਾ ਕਤਲ, ਇਨਸਾਫ ਦੀ ਲਗਾਈ ਗੁਹਾਰ। ਤਾਂ ਮਾਨਸਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੋਂ ਦਾ ਇੱਕ ਨੌਜਵਾਨ ਜਿਹੜਾ ਕੈਨੇਡਾ ਦੇ ਵਿੱਚ ਅੱਠ ਸਾਲਾਂ ਤੋਂ ਰਹਿ ਰਿਹਾ ਸੀ ਤੇ ਉੱਥੇ ਪਹਿਲਾਂ ਸਟੱਡੀ ਬੇਸ ਤੇ ਗਿਆ ਤੇ ਬਾਅਦ ਦੇ ਵਿੱਚ ਉੱਥੇ ਟਰਾਲਾ ਚਲਾਉਂਦਾ ਸੀ। ਤਾਂ ਬੀਤੀ ਦਿਨੀ ਉਹ ਲਾਪਤਾ ਹੋ ਜਾਂਦਾ ਹੈ। ਕਰੀਬ ਹਫ਼ਤੇ ਦਾ ਦੱਸਿਆ ਜਾ ਰਿਹਾ ਕਿ ਉਹ ਲਾਪਤਾ ਰਿਹਾ, ਜਿਸ ਤੋਂ ਬਾਅਦ ਉਸ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਦਿਨੀ ਖਬਰ ਜਦੋਂ ਘਰੇ ਪਹੁੰਚਦੀ ਹੈ ਕਿ ਉਹਨਾਂ ਦੇ ਲਾਪਤਾ ਮੁੰਡੇ ਦਾ ਕਤਲ ਹੋ ਚੁੱਕਿਆ ਹੈ, ਉਸ ਤੋਂ ਬਾਅਦ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦਾ ਕਤਲ ਕੀਤਾ ਗਿਆ ਹੈ ਤੇ ਉਸਦੇ ਦੋਸਤਾਂ ਦੇ ਵੱਲੋਂ, ਪਰਿਵਾਰ ਨੇ ਦੋਸਤਾਂ ਨੂੰ ਕਿਹਾ ਹੈ ਕਿ ਉਹਨਾਂ ਦੇ ਦੋਸਤਾਂ ਦੇ ਵੱਲੋਂ ਹੀ ਕਤਲ ਕੀਤਾ ਗਿਆ ਹੈ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਮੌਕੇ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਜਾਂਚ ਜਾਰੀ ਹੈ ਅਤੇ ਪਰਿਵਾਰ ਵੀ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਤਾਂ ਪਿਤਾ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਸਾਰੇ ਘਟਨਾਕ੍ਰਮ ਬਾਰੇ, ਆਓ ਤੁਸੀਂ ਸੁਣੋ।
ਜੋ ਮੇਰਾ ਬੇਟਾ ਸੀ ਨਵਦੀਪ ਸਿੰਘ ਧਾਲੀਵਾਲ, ਉਹ ਛੱਬੀ ਬਾਰਾਂ ਸਤਾਰਾਂ ਤੋਂ ਕੈਨੇਡਾ ਗਿਆ ਸੀ ਸਟੱਡੀ ਬੇਸ 'ਤੇ। ਉਹ ਮਤਲਬ ਕਿ ਉਹਦੀ ਏਜ ਸੀ ਜਿਹੜੀ ਸਤਾਈ ਕੁ ਸਾਲ ਦੀ ਏਜ ਆ ਉਹਦੀ, ਸਤਾਈਵਾਂ ਲੱਗਿਆ ਹੋਇਆ ਸੀ ਉਹਨੂੰ। ਸਟੱਡੀ ਬੇਸ 'ਤੇ ਗਿਆ ਸੀ, ਉੱਧਰ ਵਰਕ ਪਰਮਿਟ 'ਤੇ ਸੀ, ਉੱਧਰ ਅਮਰੀਕਾ ਨੂੰ ਚੱਲਦਾ ਹੁੰਦਾ ਸੀ ਉਹ। ਸਾਰੀ ਉਹਦਾ ਟਰੱਕ ਖਰਾਬ ਹੋ ਗਿਆ। ਟਰੱਕ ਖਰਾਬ ਹੋਣ ਦੇ ਨਾਤੇ ਉੱਥੇ ਆਪਦੇ ਯਾਰਾਂ ਦੋਸਤਾਂ ਕੋਲੇ ਵਗ ਗਿਆ। ਉੱਥੋਂ ਉਹਨੂੰ ਮਿਸਗਾਈਡ ਕਰਕੇ ਉਹ ਕੁੜੀ ਨੇ ਉਹਨੂੰ ਬੁਲਾਇਆ ਗਿਆ, ਉਹ ਤੋਂ ਬਾਅਦ ਉਹਦਾ ਮਰਡਰ ਕੀਤਾ।
ਕੀ ਪਤਾ ਲੱਗਾ ਜੀ ਹੁਣ ਤੁਹਾਨੂੰ ਉੱਥੇ ਕੀ ਕੁਝ ਵਾਪਰਿਆ ਜੀ?
ਜਿਹੜਾ ਹੁਣ ਉੱਥੋਂ ਤੱਕ ਕੋਈ ਪਤਾ ਲੱਗਿਆ, ਉੱਥੋਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਸਾਨੂੰ ਜਾਣਕਾਰੀ ਇਹ ਦਿੱਤੀ ਹੈ ਵੀ ਪਹਿਲਾਂ ਤਾਂ ਦੋ ਤਿੰਨ ਦਿਨ ਲੱਭਦੇ ਰਹੇ ਵੀ ਉਹ ਗੁੰਮ ਹੋ ਗਿਆ। ਫਿਰ ਉਹਨਾਂ ਨੇ ਇਨਕੁਆਇਰੀ ਕਰਕੇ ਸਾਨੂੰ ਦੱਸਿਆ ਵੀ ਉਹਦਾ ਮਰਡਰ ਹੋ ਗਿਆ। ਮਰਡਰ ਹੋਣ ਤੋਂ ਬਾਅਦ ਸਾਡੀ ਕੋਈ ਇਨਫੋਰਮੇਸ਼ਨ ਨਹੀਂ। ਅਸੀਂ ਪੰਜਾਬ ਸਰਕਾਰ ਦੇ ਸੈਂਟਰ ਸਰਕਾਰ ਨੂੰ ਅਤੇ ਉੱਥੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਸਾਡੇ ਬੱਚੇ ਦੀ ਡੈੱਡ ਬੋਡੀ ਲੱਭ ਕੇ ਉੱਥੇ ਸਾਡੇ ਇੰਡੀਆ ਭੇਜੀ ਜਾਵੇ। ਫਿਰ ਅਸੀਂ ਜੋ ਵੀ ਉਹਦਾ ਰਸਮ ਰਿਵਾਜਾਂ ਨਾਲ ਜੋ ਆਪਣਾ ਚੱਲਦਾ ਅਸੀਂ ਉਹਦਾ ਸੰਸਕਾਰ ਵਗੈਰਾ ਕੀਤਾ ਜਾਵੇ।
Chardikla Time T V ਲਈ ਮਾਨਸਾ ਤੋਂ ਭਗਵੰਤ ਚਹਿਲ ਦੀ report. This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, fine authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Dhaba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.